ਤਾਂ ਬੀਤੇ ਦਿਨਾਂ ਦੇ ਵਿੱਚ ਹਿਮਾਚਲ ਦੇ ਵਿੱਚ ਬੱਦਲ ਫਟੇ, ਬੱਦਲ ਫਟਣ ਦੇ ਕਾਰਨ ਪਾਣੀ ਦਾ ਸੈਲਾਬ ਆਇਆ। ਪਾਣੀ ਦਾ ਸੈਲਾਬ ਇੰਨਾ ਜ਼ਿਆਦਾ ਖਤਰਨਾਕ ਆਇਆ ਕਿ ਆਪਣੇ ਵਿੱਚ ਸਾਰਾ ਕੁਝ ਹੜਾ ਕੇ ਲੈ ਗਿਆ, ਤਬਾਹੀ ਹੀ ਤਬਾਹੀ ਮਚਾ ਗਿਆ। ਇਸ ਤਬਾਹੀ ਦੇ ਵਿੱਚ ਕਈ ਲੋਕ ਨੇ ਜਿਹੜੇ ਉਹ ਫਸੇ ਰਹਿ ਗਏ ਸੀ, ਜਿਨ੍ਹਾਂ ਨੂੰ ਕੱਢਣ ਦੇ ਲਈ ਲਗਾਤਾਰ ਐਨਡੀਆਰਐਫ ਦੀਆਂ ਟੀਮਾਂ ਨੇ ਜਿਹੜੀਆਂ ਉਹ ਯਤਨ ਕਰ ਰਹੀਆਂ ਸੀ, ਕੋਸ਼ਿਸ਼ ਕਰ ਰਹੀਆਂ ਸੀ। ਕਈ ਲੋਕਾਂ ਨੂੰ ਬਾਹਰ ਕੱਢਿਆ ਗਿਆ, ਕਈ ਲੋਕ ਹਲੇ ਵੀ ਜਿਹੜੀ ਉਸ ਤਬਾਹੀ ਦੇ ਵਿੱਚ ਫਸੇ ਹੋਏ ਸੀ। ਤਾਂ ਮਲਾਣਾ ਟਨਲ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਇਸ ਟਨਲ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਤੇਤੀ ਲੋਕ ਨੇ ਜਿਹੜੇ ਉਹ ਫਸੇ ਹੋਏ ਸੀ। ਤਾਂ ਕੱਲ ਉਨੱਤੀ ਲੋਕ ਤਾਂ ਕੱਢ ਲਏ ਗਏ ਸੀ, ਪਰ ਚਾਰ ਲੋਕ ਨੇ ਜਿਹੜੇ ਹਲੇ ਤੱਕ ਟਨਲ ਦੇ ਵਿੱਚ ਫਸੇ ਹੋਏ ਸੀ, ਤਾਂ ਜਿਨ੍ਹਾਂ ਨੂੰ ਹੁਣ ਕੱਢਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਸੀ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਉਸ ਟਨਲ ਦੇ ਕੋਲ ਐਨਡੀਆਰਐਫ ਦੀਆਂ ਟੀਮਾਂ ਨੇ ਜਿਹੜੀਆਂ ਉਹ ਪਹੁੰਚ ਚੁੱਕੀਆਂ ਨੇ, ਰੱਸੀਆਂ ਲੈ ਕੇ ਪਹੁੰਚ ਚੁੱਕੀਆਂ ਨੇ। ਰੱਸੀਆਂ ਨੇ ਜਿਹੜੀਆਂ ਟਨਲ ਦੇ ਅੰਦਰ ਪਹੁੰਚਾ ਦਿੱਤੀਆਂ ਗਈਆਂ ਨੇ। ਜਿਹੜੇ ਚਾਰ ਲੋਕ ਟਨਲ ਦੇ ਅੰਦਰ ਫਸੇ ਹੋਏ ਸੀ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਤਾਂ ਤੇਤੀ ਲੋਕ ਉਸ ਟਨਲ ਦੇ ਵਿੱਚ ਫਸੇ ਹੋਏ ਸੀ। ਤੇਤੀ ਦੇ ਵਿੱਚੋਂ ਬੀਤੇ ਦਿਨ ਉਨੱਤੀ ਲੋਕ ਕੱਢ ਲਏ ਗਏ ਸੀ ਤੇ ਚਾਰ ਲੋਕ ਨੇ ਜਿਹੜੇ ਉਹ ਅੰਦਰ ਹਲੇ ਤੱਕ ਫਸੇ ਹੋਏ ਸੀ, ਜਿਨ੍ਹਾਂ ਨੂੰ ਕੱਢਣ ਦੀਆਂ ਲਗਾਤਾਰ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਸੀ। ਤਾਂ ਹੁਣ ਜਿਹੜੀਆਂ ਐਨਡੀਆਰਐਫ ਦੀਆਂ ਟੀਮਾਂ ਨੇ ਉਹ ਟਨਲ ਦੇ ਕੋਲ ਪਹੁੰਚ ਚੁੱਕੀਆਂ ਨੇ। ਪਹੁੰਚਣ ਤੋਂ ਬਾਅਦ ਉਹਨਾਂ ਨੇ ਆਪਣੀਆਂ ਰੱਸੀਆਂ ਨੇ ਜਿਹੜੀਆਂ ਉੱਥੇ ਲਗਾ ਦਿੱਤੀਆਂ ਨੇ ਤੇ ਜਿਹੜੇ ਚਾਰ ਲੋਕ ਉੱਥੇ ਫਸੇ ਹੋਏ ਨੇ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਹ ਚਾਰ ਲੋਕ ਨੇ ਜਿਹੜੇ ਉਹ ਬਾਹਰ ਕੱਢੇ ਜਾ ਰਹੇ ਨੇ। ਮੌਕੇ ਦੇ ਉੱਪਰ ਐਨਡੀਆਰਐਫ ਦੀਆਂ ਟੀਮਾਂ ਨੇ ਜਿਹੜੀਆਂ ਉਹ ਪਹੁੰਚ ਜਾਂਦੀਆਂ ਨੇ ਤੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜੇ ਚਾਰ ਲੋਕ ਸੀ ਉਹਨਾਂ ਦਾ ਰੈਸਕਿਊ ਆ ਜਿਹੜਾ ਉਹ ਕੀਤਾ ਜਾਂਦਾ। ਤਾਂ ਮਲਾਣਾ ਡੈਮ ਤੋਂ ਬਾਅਦ ਜਦੋਂ ਤਬਾਹੀ ਹੀ ਤਬਾਹੀ ਮਚੀ ਤਾਂ ਉਸ ਦੌਰਾਨ ਇਸ ਟਨਲ ਦੇ ਵਿੱਚ ਕਈ ਲੋਕ ਨੇ ਜਿਹੜੇ ਉਹ ਫਸੇ। ਤੇਤੀ ਲੋਕ ਦੱਸੇ ਜਾ ਰਹੇ ਸੀ, ਜਿਨ੍ਹਾਂ ਦੇ ਵਿੱਚੋਂ ਉਨੱਤੀ ਬੀਤੇ ਦਿਨ ਕੱਢੇ ਗਏ ਤੇ ਚਾਰ ਲੋਕ ਹਲੇ ਤੱਕ ਅੰਦਰ ਹੀ ਫਸੇ ਹੋਏ ਸੀ ਤੇ ਫਿਲਹਾਲ ਹੁਣ ਉਹਨਾਂ ਚਾਰਾਂ ਲੋਕਾਂ ਨੂੰ ਬਾਹਰ ਆ ਜਿਹੜਾ ਉਹ ਕੱਢ ਲਿਆ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਐਨਡੀਆਰਐਫ ਦੇ ਜਵਾਨ ਨੇ ਜਿਹੜੇ ਆਪਣੀ ਜਾਨ ਦੇ ਉੱਪਰ ਖੇਡ ਕੇ ਲੋਕਾਂ ਦੀ ਜਾਨ ਬਚਾ ਰਹੇ ਨੇ। ਟਨਲ ਦੇ ਵਿੱਚੋਂ ਜਿਹੜੇ ਫਸੇ ਹੋਏ ਲੋਕ ਸੀ ਉਹਨਾਂ ਨੂੰ ਬਾਹਰ ਕੱਢ ਰਹੇ ਨੇ।
ये भाई है जिनको निकाला, और आप कुछ संदेश देना चाहेंगे भाई जी मेरे भाई, छोटे भाई को, शेरा नेगी जी को?
नेगी जी को बहुत बहुत धन्यवाद कि आपने काफ़ी हेल्प की और आगे भी आपसे हम उम्मीद करेंगे कि आप ऐसे ही काम करते रहेंगे और डिस्ट्रिक्ट कुल्लू में सेवा देते रहेंगे।
Thank you sir, thank you sir.
Thank you so much.
और ये चारों भाई जो है जिनको सुरक्षित निकाला गया है।